Canada ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 28 ਨਵੰਬਰ 2025 ਨੂੰ ਕੱਢਿਆ, ਜਿਹਦੇ ਵਿੱਚ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਣ ਵਾਲੇ 6000 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਉਹ Canada ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਨੰਬਰ 382 ਦੀ ਮਿਤੀ ਅਤੇ ਸਮਾਂ 28 ਨਵੰਬਰ 2025 ਨੂੰ 11:41 UTC ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 26 ਮਈ 2026 ਨੂੰ 12:28 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 408 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਉੱਤੇ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸਨ। ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 29 ਅਕਤੂਬਰ 2025 ਨੂੰ ਲਈ ਗਈ ਸੀ, ਜਦੋਂ 6000 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 416 ਰੱਖਿਆ ਗਿਆ ਸੀ। ਵਿਆਪਕ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਸ ਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਸ ਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਤੋਂ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇੱਕ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਐਕਸਪ੍ਰੈਸ ਐਂਟਰੀ ਰਾਹੀਂ ਤੁਸੀਂ ਇੱਕ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮੇ ਵਜੋਂ Canada ਵਿੱਚ ਆਵਾਸ ਕਰ ਸਕਦੇ ਹੋ ਤੇ ਪੂਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਨੂੰ ਐਕਸਪ੍ਰੈਸ ਐਂਟਰੀ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚ ਇੱਕ ਦੇ ਲਈ ਯੋਗ ਹੋਣਾ ਚਾਹੀਦਾ ਹੈ। ਦਸੀ ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਐਪਲੀਕੇਸ਼ਨ ਸਿਸਟਮ ਹੈ ਜੋ IRCC ਨੂੰ ਉਹਨਾਂ ਉਮੀਦਵਾਰਾਂ ਦਾ ਇੱਕ ਪੂਲ ਬਣਾਉਣ ਦਿੰਦਾ ਹੈ ਜੋ ਸਥਾਈ ਤੌਰ ਤੇ Canada ਵਿੱਚ ਆਵਾਸ ਕਰਨ ਦੇ ਯੋਗ ਹੋ ਸਕਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਵਿੱਚ ਦਿੱਤੀ ਜਾਣਕਾਰੀ ਦੇ ਆਧਾਰ ਉੱਤੇ ਅੰਕ ਕਮਾਉਂਦੇ ਹੋ, ਜਿਹਦੇ ਵਿੱਚ ਤੁਹਾਡੇ ਹੁਨਰ ਅਤੇ ਅਨੁਭਵ ਸ਼ਾਮਲ ਨੇ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡੇ ਕੋਲ ਸਭ ਤੋਂ ਉੱਚ ਦਰਜੇ ਦੇ ਸਕੋਰਾਂ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਲੈਵਲ 4 ਜਾਂ ਇਸ ਤੋਂ ਘੱਟ ਅੰਕ ਪ੍ਰਾਪਤ ਕੀਤੇ ਨੇ, ਤਾਂ 25 ਵਾਧੂ ਅੰਕ ਅਤੇ ਜੇਕਰ ਤੁਸੀਂ ਚਾਰੋਂ ਅੰਗਰੇਜ਼ੀ ਹੁਨਰਾਂ ਦੇ ਵਿੱਚ CLB 5 ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ, ਤਾਂ 50 ਵਾਧੂ ਅੰਕ ਹੁੰਦੇ ਨੇ। ਇਸ ਸਾਰਣੀ ਦੇ ਵਿੱਚ ਦਿੱਤੇ ਗਏ ਨੰਬਰ ਸੱਦਾ ਰਾਊਂਡ ਤੋਂ ਕੁਝ ਦਿਨ ਪਹਿਲਾਂ ਪੂਲ ਦੇ ਵਿੱਚ ਕੁੱਲ ਲੋਕਾਂ ਦੀ ਕੁੱਲ ਸੰਖਿਆ ਨੂੰ ਦਰਸਾਉਂਦੇ ਨੇ ਤੇ ਲੋਕਾਂ ਨੇ ਨਵੇਂ ਪ੍ਰੋਫਾਈਲ ਜਮ੍ਹਾਂ ਕਰਨ ਅਤੇ ਹੋਰ ਪ੍ਰੋਫਾਈਲਾਂ ਦੀ ਮਿਆਦ ਪੁੱਗਣ ਤੇ ਸਕੋਰ ਵੰਡ ਬਦਲ ਸਕਦੀ ਹੈ। Canada ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 28 ਨਵੰਬਰ 2025 ਨੂੰ ਕੱਢਿਆ, ਜਿਹਦੇ ਵਿੱਚ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਣ ਵਾਲੇ 6000 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਉਹ Canada ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਨੰਬਰ 382 ਦੀ ਮਿਤੀ ਅਤੇ ਸਮਾਂ 28 ਨਵੰਬਰ 2025 ਨੂੰ 11:41 UTC ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 26 ਮਈ 2026 ਨੂੰ 11:28 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 408 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਉੱਤੇ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸਨ। ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 29 ਅਕਤੂਬਰ 2025 ਨੂੰ ਲਈ ਗਈ ਸੀ, ਜਦੋਂ 6000 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 416 ਰੱਖਿਆ ਗਿਆ ਸੀ। ਵਿਆਪਕ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਸ ਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਸ ਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਤੋਂ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇੱਕ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਐਕਸਪ੍ਰੈਸ ਐਂਟਰੀ ਰਾਹੀਂ ਤੁਸੀਂ ਇੱਕ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮੇ ਵਜੋਂ Canada ਵਿੱਚ ਵਾਸ ਕਰ ਸਕਦੇ ਹੋ ਤੇ ਪੂਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਨੂੰ ਐਕਸਪ੍ਰੈਸ ਐਂਟਰੀ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚ ਇੱਕ ਦੇ ਲਈ ਯੋਗ ਹੋਣਾ ਚਾਹੀਦਾ ਹੈ। ਦਸੀ ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਐਪਲੀਕੇਸ਼ਨ ਸਿਸਟਮ ਹੈ, ਜੋ IRCC ਨੂੰ ਉਹਨਾਂ ਉਮੀਦਵਾਰਾਂ ਦਾ ਇੱਕ ਪੂਲ ਬਣਾਉਣ ਦਿੰਦਾ ਹੈ ਜੋ ਸਥਾਈ ਤੌਰ ਤੇ Canada ਵਿੱਚ ਆਵਾਸ ਕਰਨ ਦੇ ਯੋਗ ਹੋ ਸਕਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਵਿੱਚ ਦਿੱਤੀ ਜਾਣਕਾਰੀ ਦੇ ਆਧਾਰ ਉੱਤੇ ਅੰਕ ਕਮਾਉਂਦੇ ਹੋ, ਜਿਹਦੇ ਵਿੱਚ ਤੁਹਾਡੇ ਹੁਨਰ ਅਤੇ ਅਨੁਭਵ ਸ਼ਾਮਲ ਨੇ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡੇ ਕੋਲ ਸਭ ਤੋਂ ਉੱਚ ਦਰਜੇ ਦੇ ਸਕੋਰਾਂ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਲੈਵਲ 4 ਜਾਂ ਇਸ ਤੋਂ ਘੱਟ ਅੰਕ ਪ੍ਰਾਪਤ ਕੀਤੇ ਨੇ, ਤਾਂ 25 ਵਾਧੂ ਅੰਕ ਅਤੇ ਜੇਕਰ ਤੁਸੀਂ ਚਾਰੋਂ ਅੰਗਰੇਜ਼ੀ ਹੁਨਰਾਂ ਦੇ ਵਿੱਚ CLB 5 ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ, ਤਾਂ 50 ਵਾਧੂ ਅੰਕ ਹੁੰਦੇ ਨੇ। ਇਸ ਸਾਰਣੀ ਦੇ ਵਿੱਚ ਦਿੱਤੇ ਗਏ ਨੰਬਰ ਸੱਦਾ ਰਾਊਂਡ ਤੋਂ ਕੁਝ ਦਿਨ ਪਹਿਲਾਂ ਪੂਲ ਦੇ ਵਿੱਚ ਕੁੱਲ ਲੋਕਾਂ ਦੀ ਕੁੱਲ ਸੰਖਿਆ ਨੂੰ ਦਰਸਾਉਂਦੇ ਨੇ ਤੇ ਲੋਕਾਂ ਨੇ ਨਵੇਂ ਪ੍ਰੋਫਾਈਲ ਜਮ੍ਹਾਂ ਕਰਨ ਅਤੇ ਹੋਰ ਪ੍ਰੋਫਾਈਲਾਂ ਦੀ ਮਿਆਦ ਪੁੱਗਣ ਤੇ ਸਕੋਰ ਵੰਡ ਬਦਲ ਸਕਦੀ ਹੈ। Canada ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 28 ਨਵੰਬਰ 2025 ਨੂੰ ਕੱਢਿਆ, ਜਿਹਦੇ ਵਿੱਚ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਣ ਵਾਲੇ 6000 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਉਹ Canada ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਨੰਬਰ 382 ਦੀ ਮਿਤੀ ਅਤੇ ਸਮਾਂ 28 ਨਵੰਬਰ 2025 ਨੂੰ 11:41 UTC ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 26 ਮਈ 2026 ਨੂੰ 12:28 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 408 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਉੱਤੇ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸਨ। ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 29 ਅਕਤੂਬਰ 2025 ਨੂੰ ਲਈ ਗਈ ਸੀ, ਜਦੋਂ 6000 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 416 ਰੱਖਿਆ ਗਿਆ ਸੀ। ਵਿਆਪਕ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਸ ਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਸ ਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਤੋਂ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇੱਕ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਐਕਸਪ੍ਰੈਸ ਐਂਟਰੀ ਰਾਹੀਂ ਤੁਸੀਂ ਇੱਕ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮੇ ਵਜੋਂ Canada ਵਿੱਚ ਆਵਾਸ ਕਰ ਸਕਦੇ ਹੋ ਤੇ ਪੂਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਨੂੰ ਐਕਸਪ੍ਰੈਸ ਐਂਟਰੀ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚ ਇੱਕ ਦੇ ਲਈ ਯੋਗ ਹੋਣਾ ਚਾਹੀਦਾ ਹੈ। ਦਸੀ ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਐਪਲੀਕੇਸ਼ਨ ਸਿਸਟਮ ਹੈ ਜੋ IRCC ਨੂੰ ਉਹਨਾਂ ਉਮੀਦਵਾਰਾਂ ਦਾ ਇੱਕ ਪੂਲ ਬਣਾਉਣ ਦਿੰਦਾ ਹੈ ਜੋ ਸਥਾਈ ਤੌਰ ਤੇ Canada ਵਿੱਚ ਆਵਾਸ ਕਰਨ ਦੇ ਯੋਗ ਹੋ ਸਕਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਵਿੱਚ ਦਿੱਤੀ ਜਾਣਕਾਰੀ ਦੇ ਆਧਾਰ ਉੱਤੇ ਅੰਕ ਕਮਾਉਂਦੇ ਹੋ, ਜਿਹਦੇ ਵਿੱਚ ਤੁਹਾਡੇ ਹੁਨਰ ਅਤੇ ਅਨੁਭਵ ਸ਼ਾਮਲ ਨੇ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡੇ ਕੋਲ ਸਭ ਤੋਂ ਉੱਚ ਦਰਜੇ ਦੇ ਸਕੋਰਾਂ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਲੈਵਲ 4 ਜਾਂ ਇਸ ਤੋਂ ਘੱਟ ਅੰਕ ਪ੍ਰਾਪਤ ਕੀਤੇ ਨੇ ਤਾਂ 25 ਵਾਧੂ ਅੰਕ ਅਤੇ ਜੇਕਰ ਤੁਸੀਂ ਚਾਰੋਂ ਅੰਗਰੇਜ਼ੀ ਹੁਨਰਾਂ ਦੇ ਵਿੱਚ CLB 5 ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ ਤਾਂ 50 ਵਾਧੂ ਅੰਕ ਹੁੰਦੇ ਨੇ। ਇਸ ਸਾਰਣੀ ਦੇ ਵਿੱਚ ਦਿੱਤੇ ਗਏ ਨੰਬਰ ਸੱਦਾ ਰਾਊਂਡ ਤੋਂ ਕੁਝ ਦਿਨ ਪਹਿਲਾਂ ਪੂਲ ਦੇ ਵਿੱਚ ਕੁੱਲ ਲੋਕਾਂ ਦੀ ਕੁੱਲ ਸੰਖਿਆ ਨੂੰ ਦਰਸਾਉਂਦੇ ਨੇ ਤੇ ਲੋਕਾਂ ਨੇ ਨਵੇਂ ਪ੍ਰੋਫਾਈਲ ਜਮ੍ਹਾਂ ਕਰਨ ਅਤੇ ਹੋਰ ਪ੍ਰੋਫਾਈਲਾਂ ਦੀ ਮਿਆਦ ਪੁੱਗਣ ਤੇ ਸਕੋਰ ਵੰਡ ਬਦਲ ਸਕਦੀ ਹੈ। ਦਸੀ ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਐਪਲੀਕੇਸ਼ਨ ਸਿਸਟਮ ਹੈ ਜੋ IRCC ਨੂੰ ਉਹਨਾਂ ਉਮੀਦਵਾਰਾਂ ਦਾ ਇੱਕ ਪੂਲ ਬਣਾਉਣ ਦਿੰਦਾ ਹੈ ਜੋ ਸਥਾਈ ਤੌਰ ਤੇ Canada ਵਿੱਚ ਆਵਾਸ ਕਰਨ ਦੇ ਯੋਗ ਹੋ ਸਕਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਵਿੱਚ ਦਿੱਤੀ ਜਾਣਕਾਰੀ ਦੇ ਆਧਾਰ ਉੱਤੇ ਅੰਕ ਕਮਾਉਂਦੇ ਹੋ, ਜਿਹਦੇ ਵਿੱਚ ਤੁਹਾਡੇ ਹੁਨਰ ਅਤੇ ਅਨੁਭਵ ਸ਼ਾਮਲ ਨੇ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡੇ ਕੋਲ ਸਭ ਤੋਂ ਉੱਚ ਦਰਜੇ ਦੇ ਸਕੋਰਾਂ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਲੈਵਲ 4 ਜਾਂ ਇਸ ਤੋਂ ਘੱਟ ਅੰਕ ਪ੍ਰਾਪਤ ਕੀਤੇ ਨੇ ਤਾਂ 25 ਵਾਧੂ ਅੰਕ ਅਤੇ ਜੇਕਰ ਤੁਸੀਂ ਚਾਰੋਂ ਅੰਗਰੇਜ਼ੀ ਹੁਨਰਾਂ ਦੇ ਵਿੱਚ CLB 5 ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ ਤਾਂ 50 ਵਾਧੂ ਅੰਕ ਹੁੰਦੇ ਨੇ। ਇਸ ਸਾਰਣੀ ਦੇ ਵਿੱਚ ਦਿੱਤੇ ਗਏ ਨੰਬਰ ਸੱਦਾ ਰਾਊਂਡ ਤੋਂ ਕੁਝ ਦਿਨ ਪਹਿਲਾਂ ਪੂਲ ਦੇ ਵਿੱਚ ਕੁੱਲ ਲੋਕਾਂ ਦੀ ਕੁੱਲ ਸੰਖਿਆ ਨੂੰ ਦਰਸਾਉਂਦੇ ਨੇ ਤੇ ਲੋਕਾਂ ਨੇ ਨਵੇਂ ਪ੍ਰੋਫਾਈਲ ਜਮ੍ਹਾਂ ਕਰਨ ਅਤੇ ਹੋਰ ਪ੍ਰੋਫਾਈਲਾਂ ਦੀ ਮਿਆਦ ਪੁੱਗਣ ਤੇ ਸਕੋਰ ਵੰਡ ਬਦਲ ਸਕਦੀ ਹੈ।